ਓਸੇ ਦੀਆਂ ਲਿਖੀਆਂ ਨੂੰ ਓਹੀਓ ਬਸ ਜਾਣੇ, ਕਦੇ ਹੱਸੀਏ ਨਾ ਕਿਸੇ ਦੇ ਵਕਤ ਮੰਦੇ ਤੇ। ਦਿਲ ਤੇ ਨਾ ਲਾਵੀਂ ਓਏ ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ। ਦਿਲ ਤੇ ਨਾ ਲਾਵੀਂ ਓਏ ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ। ਵੈਰੀ ਨੂੰ ਨਾ ਮਾਰਿਓ ਮੁਕੱਦਮੇ ਦੀ ਮਾਰ ਪਵੇ, ਕਿਸੇ ਨੂੰ ਬਿਮਾਰੀ ਅੱਗੇ ਹਾਰ ਨਾ। ਔਖੀ ਵੇਲੇ ਛੱਡ ਜਾਂਦੇ ਸਾਕ ਤੇ ਸਬੰਧੀ, ਕੰਮ ਆਉਂਦੇ ਉਦੋਂ ਪੱਗ ਵੱਟ ਯਾਰ ਨਾ। ਵੈਰੀ ਨੂੰ ਨਾ ਮਾਰਿਓ ਮੁਕੱਦਮੇ ਦੀ ਮਾਰ ਪਵੇ, ਕਿਸੇ ਨੂੰ ਬਿਮਾਰੀ ਅੱਗੇ ਹਾਰ ਨਾ। ਔਖੀ ਵੇਲੇ ਛੱਡ ਜਾਂਦੇ ਸਾਕ ਤੇ ਸਬੰਧੀ, ਕੰਮ ਆਉਂਦੇ ਉਦੋਂ ਪੱਗ ਵੱਟ ਯਾਰ ਨਾ। ਉਹ ਪਲਾਂ ਵਿੱਚ